ਕਿ 3B2 ਦੇ ਏਰੀਆ ਦੇ ਵਿੱਚ ਕੁਝ Transgender ਪ੍ਰੋਸਟੀਟਿਊਸ਼ਨ ਵਗੈਰਾ ਕਰਦੇ ਨੇ, ਜੋ ਕਿ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ, ਉਹਨਾਂ ਨਾਲ ਸਰੀਰਕ ਸੰਬੰਧ ਬਣਾ ਕੇ, ਉਸ ਤੋਂ ਬਾਅਦ ਉਹਨਾਂ ਦੇ ਵੀਡੀਓਜ਼ ਵਗੈਰਾ ਬਣਾਉਂਦੇ ਨੇ ਤੇ ਵੀਡੀਓਜ਼ ਬਣਾ ਕੇ ਉਹਨਾਂ ਕੋਲੋਂ ਐਕਸਟੋਰਸ਼ਨ ਵਗੈਰਾ ਵੀ ਕਰਦੇ ਨੇ। ਸੋ ਜਦ ਸਾਨੂੰ ਇਹ ਇਨਫੋਰਮੇਸ਼ਨ ਵਗੈਰਾ ਮਿਲੀ ਤਾਂ ਅਸੀਂ ਮੌਕੇ ਤੇ SHO Mataur ਨੇ ਜਾ ਕੇ ਉੱਥੇ ਆਪਣਾ ਨਾਕਾਬੰਦੀ ਵਗੈਰਾ ਕਰੀ ਤੇ ਇੱਕ ਮਾਨਵੀ ਨਾਂ ਦਾ ਇੱਕ Transgender ਪਰਸਨ ਹੈਗਾ ਜਿਹਨੂੰ ਅਸੀਂ ਕਾਬੂ ਕਰਿਆ। ਮਤਲਬ ਇਤਰਾਜ਼ਯੋਗ ਚੀਜ਼ਾਂ ਵੀ ਅਸੀਂ ਰਿਕਵਰ ਕਰੀਆਂ ਨੇ, ਮੋਬਾਈਲ ਫੋਨ ਰਿਕਵਰ ਕਰਿਆ ਤੇ ਜੋ ਕੁਝ ਜਿਹੜੇ ਲੋਕਾਂ ਨਾਲ ਉਹਨਾਂ ਨੇ ਐਕਸਟੋਰਸ਼ਨ ਵਗੈਰਾ ਕਰੀ ਹੈ, ਉਹ ਅਸੀਂ ਸਾਰਾ ਦਾ ਸਾਰਾ ਰੈਕੇਟ ਅਸੀਂ ਅਨਫੋਲਡ ਕਰਾਂਗੇ। ਇੱਕ ਹੋਰ ਮੈਟਰ ਹੈਗਾ ਜਿਹੜਾ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਸਾਨੂੰ ਕੁਝ ਕੰਪਲੇਂਟਸ ਰਿਸੀਵ ਅਸੀਂ ਕਰੀਆਂ ਸੀਗੀਆਂ, ਜਿਹਦੇ ਵਿੱਚ ਐਲੀਗੇਸ਼ਨ ਸੀਗੇ ਕਿ 3B2 ਦੇ ਏਰੀਆ ਦੇ ਵਿੱਚ ਕੁਝ Transgender ਪ੍ਰੋਸਟੀਟਿਊਸ਼ਨ ਵਗੈਰਾ ਕਰਦੇ ਨੇ, ਜੋ ਕਿ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ, ਉਹਨਾਂ ਨਾਲ ਸਰੀਰਕ ਸੰਬੰਧ ਬਣਾ ਕੇ, ਉਸ ਤੋਂ ਬਾਅਦ ਉਹਨਾਂ ਦੇ ਵੀਡੀਓਜ਼ ਵਗੈਰਾ ਬਣਾਉਂਦੇ ਨੇ ਤੇ ਵੀਡੀਓਜ਼ ਬਣਾ ਕੇ ਉਹਨਾਂ ਕੋਲੋਂ ਐਕਸਟੋਰਸ਼ਨ ਵਗੈਰਾ ਵੀ ਕਰਦੇ ਨੇ। ਸੋ ਜਦ ਸਾਨੂੰ ਇਹ ਇਨਫੋਰਮੇਸ਼ਨ ਵਗੈਰਾ ਮਿਲੀ ਤਾਂ ਅਸੀਂ ਮੌਕੇ ਤੇ SHO Mataur ਨੇ ਜਾ ਕੇ ਉੱਥੇ ਆਪਣਾ ਨਾਕਾਬੰਦੀ ਵਗੈਰਾ ਕਰੀ ਤੇ ਇੱਕ ਮਾਨਵੀ ਨਾਂ ਦਾ ਇੱਕ Transgender ਪਰਸਨ ਹੈਗਾ ਜਿਹਨੂੰ ਅਸੀਂ ਕਾਬੂ ਕਰਿਆ ਤੇ ਉਹਨਾਂ ਕੋਲੋਂ ਕੁਝ ਮਤਲਬ ਇਤਰਾਜ਼ਯੋਗ ਚੀਜ਼ਾਂ ਵੀ ਅਸੀਂ ਰਿਕਵਰ ਕਰੀਆਂ ਨੇ, ਮੋਬਾਈਲ ਫੋਨ ਰਿਕਵਰ ਕਰਿਆ ਤੇ ਇਹਦੇ ਵਿੱਚ ਜੋ ਕੁਝ ਜਿਹੜੇ ਲੋਕਾਂ ਨਾਲ ਉਹਨਾਂ ਨੇ ਐਕਸਟੋਰਸ਼ਨ ਵਗੈਰਾ ਕਰੀ ਹੈ, ਉਹ ਅਸੀਂ ਸਾਰਾ ਦਾ ਸਾਰਾ ਰੈਕੇਟ ਅਸੀਂ ਅਨਫੋਲਡ ਕਰਾਂਗੇ। ਇਹਦਾ ਰਿਮਾਂਡ ਲੈ ਕੇ ਹੋਰ ਵੀ ਜੇ ਕੋਈ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜੇ ਕੋਈ ਇਸ ਤਰ੍ਹਾਂ ਇਸ ਚੀਜ਼ ਦਾ ਵਿਕਟਮ ਹੈਗਾ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਸਾਨੂੰ ਦੱਸੋ, ਤਾਂ ਕਿ ਅਸੀਂ ਜਿਹੜੇ ਬੰਦੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕਰ ਰਹੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ।
ਸਰ, ਇੱਕ ਕੁਐਸਚਨ ਹੈ ਜੀ ਤੁਹਾਨੂੰ। ਇੱਕ 70 ਸੈਕਟਰ ਦੇ ਵਿੱਚ ਪਿਛਲੇ 4 ਦਿਨ ਤੋਂ ਸਨੈਚਿੰਗ ਬਹੁਤ ਹੋ ਰਹੀ ਹੈ। ਚਾਰ ਪੰਜ ਕੁੜੀਆਂ ਦੇ ਫੋਨ ਔਰ ਦੋ ਤਿੰਨ ਮੁੰਡਿਆਂ ਦੇ ਫੋਨ ਵੀ ਖੋਹੇ ਗਏ ਹੈ ਆ ਬਲੈਕ ਆਊਟ ਦੇ ਦੌਰਾਨ।
ਇਸ ਸੰਬੰਧ ਦੇ ਵਿੱਚ ਜੇ ਕੋਈ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ FIR register ਕਰਕੇ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ ਜੀ। ਪਿੱਛੇ ਵੀ ਕੁਝ ਕੇਸਸ ਹੋਏ ਨੇ ਤੇ ਅਸੀਂ ਉਹਨਾਂ ਨੂੰ ਟਰੇਸ ਵੀ ਕਰਿਆ। ਇਸੇ ਤਰੀਕੇ ਨਾਲ ਜੇ ਕੋਈ ਨਾਲ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਤਾਂ ਮੋਹਾਲੀ ਪੁਲਿਸ ਪੂਰਾ ਆਪਣੇ ਐਫਰਟਸ ਕਰਕੇ ਇਹਨੂੰ ਟਰੇਸ ਕਰੂਗੀ ਜੀ।
ਜੇ ਤੁਸੀਂ ਦੇਖਿਆ ਜੋਰਾ ਸਿੰਘ ਤੇ ਮਨਦੀਪ ਦੀ ਗੱਲ ਕਰੀਏ ਤਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਇਹਨਾਂ ਵਿੱਚ ਇਨਵੋਲਵ ਹੈ ਜੀ, ਤੁਸੀਂ ਤਫਤੀਸ਼ ਚੱਲਦੀ ਹੈ?
ਜੀ ਬਿਲਕੁਲ ਜੀ ਹੈਗਾ, ਪਰ ਇਸ ਪੁਆਇੰਟ ਤੇ ਉਹਨਾਂ ਬਾਰੇ ਦੱਸਣਾ ਠੀਕ ਨਹੀਂ ਰਹੂਗਾ। ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਕਿਸ ਕੋਲੋਂ ਇਹ, ਜਿਹੜੇ ਬੰਦਿਆਂ ਕੋਲੋਂ ਲੈ ਕੇ ਆਉਂਦੇ ਸੀ, ਉਹਨਾਂ ਨੂੰ ਅਸੀਂ ਕਾਬੂ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਕਾਬੂ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਉਹਦੇ ਬਾਰੇ ਵੀ ਧਿਆਨ ਵਿੱਚ ਲਿਆਵਾਂਗੇ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ।